ਆਮ ਆਦਮੀ ਪਾਰਟੀ ਨੇ ਗੁਰਪ੍ਰੀਤ ਘੁੱਗੀ ਨੂੰ ਕਨਵੀਨਰ ਬਣਾਇਆ। ਇਸ ਪਦ ਦੇ ਲਈ ਨਾਂ Himmat Singh Shergill ਦਾ ਵੀ ਚੱਲ ਰਿਹਾ ਸੀ। ਸ਼ੇਰਗਿੱਲ ਸਾਡੇ ਨਾਲ ਨੇ। ਸ਼ੇਰਗਿੱਲ ਸਾਹਿਬ, ਨਾਂ ਤੁਹਾਡਾ ਵੀ ਚੱਲ ਰਿਹਾ ਸੀ, ਘੁੱਗੀ ਬਾਰੇ ਡਿਸੀਜਨ ਹੋਇਆ, ਕਿਸ ਤਰ੍ਹਾਂ ਦਾ ਫੈਸਲਾ?
ਨਹੀਂ ਜੀ, ਉਹ ਤਾਂ ਮੀਡੀਆ 'ਚ ਰਿਪੋਰਟ ਸੀਗੀਆਂ ਇਸ ਤਰ੍ਹਾਂ ਦੀ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਜਿੰਨਾ ਚਿਰ ਪਾਰਟੀ ਕੋਈ ਫੈਸਲਾ ਨਹੀਂ ਕਰਦੀ, ਓਨਾ ਚਿਰ ਕੁਛ ਨਹੀਂ ਹੁੰਦਾ। ਮੀਡੀਆ 'ਚ ਖਬਰਾਂ ਲੱਗਦੀਆਂ ਸੀਗੀਆਂ, ਪਾਰਟੀ ਵੱਲੋਂ ਕੁਛ ਨਹੀਂ ਸੀ। ਬਟ ਹੁਣ ਪਾਰਟੀ ਨੇ ਗੁਰਪ੍ਰੀਤ ਘੁੱਗੀ ਜੀ ਨੂੰ ਕਨਵੀਨਰ ਬਣਾਇਆ। ਇਹ ਪਾਰਟੀ ਦਾ ਜਿਹੜਾ ਫੈਸਲਾ ਹੈ, ਮੈਂ ਇਹਦਾ ਸਵਾਗਤ ਕਰਦਾ ਹੈਗਾ। ਬਹੁਤ ਅੱਛਾ ਫੈਸਲਾ ਹੈਗਾ ਤੇ ਮੈਂ ਮੈਨੂੰ ਹੈ ਪੂਰਾ ਪੂਰੀ ਉਮੀਦ ਆ ਕਿ ਘੁੱਗੀ ਜੀ ਇੱਕ ਬਹੁਤ ਵਧੀਆ ਕਨਵੀਨਰ ਸਾਬਤ ਹੋਣਗੇ। ਪਾਰਟੀ ਨੂੰ ਇਕਜੁੱਟ ਕਰਕੇ ਆਪਾਂ ਦੋ ਹਜ਼ਾਰ ਸਤਾਰਾਂ ਦੀ ਜਿਹੜੀ ਇਲੈਕਸ਼ਨ ਹੈਗੀ ਆ, ਉਹ ਜਿੱਤਾਂਗੇ।
ਛੋਟੇਪੁਰ ਵੀ ਸਿੱਖ ਫੇਸ ਸੀਗੇ, ਖਾਸ ਤੌਰ ਦੇ ਉੱਤੇ ਜਿਸ ਤਰ੍ਹਾਂ ਦੇ ਐਲੀਗੇਸ਼ਨ ਅਰਵਿੰਦ ਕੇਜਰੀਵਾਲ ਤੇ ਲਗਾਏ ਸੀ ਉਹਨਾਂ ਨੇ ਕਿ ਅਗਰ ਪੰਜ ਸੌ ਛੇ ਕੇ ਜਾਓਗੇ ਤਾਂ ਕੀ ਹੋ ਜਾਊਗਾ, ਦੁਬਾਰਾ ਫਿਰ ਇੱਕ ਸਿੱਖ ਫੇਸ ਨੂੰ ਲਿਆਂਦਾ ਗਿਆ ਹੈਗਾ, ਇੱਕ ਤਰ੍ਹਾਂ ਦਾ ਸਿੱਖ ਵੋਟਰ ਨੂੰ ਵੀ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਦੇਖੋ ਜੀ, ਆਮ ਆਦਮੀ ਪਾਰਟੀ 'ਚ ਸਭ ਕੁਝ ਮੈਰਿਟ ਤੇ ਹੁੰਦਾ ਤੇ ਘੁੱਗੀ ਜੀ ਦਾ ਇੱਕ ਚੰਗਾ ਟਰੈਕ ਰਿਕਾਰਡ ਹੈਗਾ। ਬਹੁਤ ਉਹਨਾਂ ਨੂੰ ਲੋਕ ਪਿਆਰ ਕਰਦੇ ਹੈਗੇ, ਬਹੁਤ ਲੋਕਪ੍ਰਿਯ ਹੈਗੇ ਉਹਨਾਂ ਨੂੰ। ਤੁਸੀਂ ਦੇਖੋ, ਜਦੋਂ ਰੈਲੀਜ਼ ਵੀ ਹੁੰਦੀਆਂ ਸੀਗੀਆਂ, ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਤੇ ਮੈਨੂੰ ਆਸ ਆ ਕਿ ਬਹੁਤ ਉਹਦੇ ਨਾਲ ਪਾਰਟੀ ਨੂੰ ਮਜ਼ਬੂਤੀ ਮਿਲੂਗੀ।
ਮਾਝੇ 'ਚ ਇਹ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਮਾਝੇ 'ਚ ਕਮਜ਼ੋਰ ਆ ਗਈ ਮੁਕਾਬਲਤਨ ਅਗਰ ਅਸੀਂ ਦੇਖੀਏ ਮਾਲਵੇ ਤੇ ਦੁਆਬੇ 'ਚ, ਤਾਂ ਹੁਣ ਮਾਝੇ 'ਚ ਘੁੱਗੀ ਦੇ ਇਸ ਫੈਸਲੇ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਕਨਵੀਨਰ ਬਣਨ ਤੋਂ ਬਾਅਦ ਮਾਝੇ 'ਚ ਕੁਝ ਅਸਰ ਪਵੇਗਾ?
ਦੇਖੋ ਜੀ, ਇਸ ਤਰ੍ਹਾਂ ਕਿ ਮਾਝੇ 'ਚ ਇਸ ਵੇਲੇ ਪਾਰਟੀ ਬਹੁਤ ਸਟਰੋਂਗ ਹੈਗੀ ਆ, ਕਮਜ਼ੋਰ ਨਹੀਂ, ਬਹੁਤ ਤਕੜੀ ਆ ਤੇ ਘੁੱਗੀ ਜੀ ਦੇ ਕਨਵੀਨਰ ਬਣਨ ਤੋਂ ਬਾਅਦ ਹੋਰ ਤਕੜੀ ਹੋਊਗੀ। ਸਾਰੇ ਪੰਜਾਬ ਦੇ ਵਿੱਚ ਪਾਰਟੀ ਹੋਰ ਤਕੜੀ ਤਕੜੀ ਹੋਊਗੀ ਤੇ ਬਹੁਤ ਵਧੀਆ ਫੈਸਲਾ ਪਾਰਟੀ ਨੇ ਕੀਤਾ ਤੇ ਪਾਰਟੀ ਦਾ ਫੈਸਲਾ।
ਇਹ ਛੋਟੇਪੁਰ ਕਿਉਂਕਿ ਮਝੈਲ ਸੀ, ਛੋਟੇਪੁਰ ਦੇ ਪਾਰਟੀ ਛੱਡਣ ਦੇ ਨਾਲ ਮਾਝੇ 'ਚ ਇੱਕ ਅਸਰ ਤਾਂ ਹੋਇਆਗਾ, ਮੈਂ ਤਾਂ ਕਹਿ ਰਿਹਾ।
ਨਹੀਂ, ਮੇਰੇ ਹਿਸਾਬ ਨਾਲ ਜੋ ਫੀਡਬੈਕ ਆ ਰਿਹਾ ਸੀਗਾ, ਲੋਕ ਆਈਡੀਓਲੋਜੀ ਦੇ ਨਾਲ ਹੈਗੇ ਆ, ਇੰਡੀਵਿਜੂਅਲ ਦੇ ਨਾਲ ਨਹੀਂ ਹੈਗੇ ਤੇ ਘੁੱਗੀ ਜੀ ਬਹੁਤ ਵਧੀਆ ਇਨਸਾਨ ਨੇ ਤੇ ਉਹਦੇ ਨਾਲ ਪਾਰਟੀ ਹੋਰ, ਉਹ ਬੜੇ ਹਾਰਡ ਵਰਕਿੰਗ ਨੇ, ਉਹਨਾਂ ਦਾ ਬੜਾ ਅੱਛਾ ਟਰੈਕ ਰਿਕਾਰਡ ਹੈਗਾ, ਬਹੁਤ ਪਪੂਲਰ ਨੇ ਲੋਕਾਂ ਦੇ ਵਿੱਚ, ਹਰਮਨ ਪਿਆਰੇ ਨੇ ਤੇ ਉਹਦੇ ਨਾਲ ਮਾਝੇ 'ਚ ਵੀ ਤੇ ਸਾਰੇ ਪੰਜਾਬ 'ਚ ਪਾਰਟੀ ਹੋਰ ਮਜ਼ਬੂਤ ਹੋਊਗੀ। ਪਹਿਲੋਂ ਵੀ ਆਮ ਆਦਮੀ ਪਾਰਟੀ, ਮੈਂ ਲੋਕਾਂ ਨਾਲ ਗੱਲਬਾਤ ਕਰਦਾ ਰਿਹਾ, ਲੋਕੀ ਆਈਡੀਓਲੋਜੀ ਦੇ ਨਾਲ ਹੈਗੇ ਆ ਤੇ ਅੱਜ ਵੀ ਸਵੇਰੇ ਮੈਂ ਡੋਰ ਟੂ ਡੋਰ ਕੀਤਾ, ਪਿੰਡਾਂ ਜਾ ਕੇ ਕੈਂਪੇਨਿੰਗ ਕੀਤੀ ਤੇ ਸਾਰੇ ਹੀ ਮਤਲਬ ਐਤਕੀ ਨੱਬੇ ਪਰਸੈਂਟ ਲੋਕ ਜਿਹੜੇ ਹੈਗੇ ਆ, ਉਹ ਇਹੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ 'ਚ ਬਣਾਉਣੀ ਆਪਾਂ।
ਤੁਹਾਨੂੰ ਲੱਗਦਾ ਨਹੀਂ ਕਿ ਅਜੇ ਜਾਂਚ ਕਮੇਟੀ ਦੀ ਜਾਂਚ ਚੱਲ ਰਹੀ ਸੀ ਛੋਟੇਪੁਰ ਦੇ ਬਾਰੇ, ਫੈਸਲਾ ਥੋੜਾ ਲੇਟ ਲੈ ਲੈਣਾ ਚਾਹੀਦਾ ਸੀਗਾ ਪਾਰਟੀ ਨੂੰ, ਬਹੁਤ ਛੇਤੀ ਫੈਸਲਾ ਲੈ ਲਿਆ ਪਾਰਟੀ ਨੇ?
ਦੇਖੋ ਜੀ, ਪਾਰਟੀ ਨੇ ਜੋ ਕੀਤਾ ਬਿਲਕੁਲ ਠੀਕ ਕੀਤਾ, ਕਿਉਂਕਿ ਜਿਹੜੀ ਜਾਂਚ ਕਮੇਟੀ ਵੀ ਸੀ ਛੋਟੇਪੁਰ ਜੀ, ਉਹਦੇ ਅੱਗੇ ਨਹੀਂ ਪੇਸ਼ ਹੋ ਰਹੇ ਸੀਗੇ। ਤੇ ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਆਪਾਂ ਕੋਈ ਲੜਾਈ ਲੜ ਰਹੇ ਹੁੰਦੇ ਆ ਤੇ ਸਾਨੂੰ ਡੈਫੀਨਿਟਲੀ ਕਨਵੀਨਰ ਦੀ ਲੋੜ ਹੁੰਦੀ ਆ ਤੇ ਬਹੁਤ ਅੱਛਾ ਫੈਸਲਾ ਹੈਗਾ, ਟਾਈਮਲੀ ਫੈਸਲਾ ਹੈਗਾ। ਪਾਰਟੀ ਨੇ ਜਿਹੜਾ ਇਹ ਫੈਸਲਾ ਕੀਤਾ ਹੈਗਾ, ਇਹ ਬਿਲਕੁਲ ਇੱਕ ਬਹੁਤ ਵਧੀਆ ਇਨਸਾਨ ਨੂੰ ਉਹਨਾਂ ਨੇ ਕਨਵੀਨਰ ਬਣਾਇਆ ਤੇ ਮੈਨੂੰ ਪੂਰੀ ਆਸ ਆ ਕਿ ਗੁਰਪ੍ਰੀਤ ਘੁੱਗੀ ਜੀ, ਜਿਹੜੇ ਬਹੁਤ ਹਰਮਨ ਪਿਆਰੇ ਲੀਡਰ ਨੇ ਸਾਡੇ, ਬਹੁਤ ਸਤਿਕਾਰਯੋਗ ਨੇ, ਉਹ ਪਾਰਟੀ ਨੂੰ ਬਹੁਤ ਇੱਕ ਮਜ਼ਬੂਤ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣਗੇ ਤੇ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੌ ਤੋਂ ਵੱਧ ਸੀਟਾਂ ਜਿੱਤੂਗੀ। ਇਹ ਗੱਲ ਤੁਸੀਂ ਜੋ ਲੋਕਾਂ ਤੋਂ ਫੀਡਬੈਕ ਮਿਲਦਾ, ਹੁਣ ਵੀ ਇਸ ਵੇਲੇ ਵੀ ਜੋ ਰਿਸਪੌਂਸ ਆ ਰਿਹਾ, ਮੈਂ ਖੁਦ ਜਾਣਾ ਡੋਰ ਟੂ ਡੋਰ, ਨੱਬੇ ਪਰਸੈਂਟ ਪਲੱਸ ਲੋਕ ਇਹ ਕਹਿੰਦੇ ਜੀ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਨਾਲ ਆ, ਅਸੀਂ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਫਿਲਾਸਫੀ ਹੈਗੀ ਆ, ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਦੇ ਨਾਲ ਆ। ਤੇ ਦੋ ਹਜ਼ਾਰ ਸਤਾਰਾਂ 'ਚ ਉਹ ਇਹ ਕਹਿੰਦੇ ਅਸੀਂ ਇਕਜੁੱਟ ਹੋ ਕੇ ਸਾਰਿਆਂ ਨੇ ਰਲ ਕੇ ਇੱਕ ਨਵਾਂ ਪੰਜਾਬ ਸਿਰਜਣਾ ਹੈ, ਦੋ ਹਜ਼ਾਰ ਸਤਾਰਾਂ 'ਚ ਝਾੜੂ ਇਨਕਲਾਬ ਲੈ ਕੇ ਆਉਣਾ ਹੈ ਤੇ ਦੋ ਹਜ਼ਾਰ ਸਤਾਰਾਂ ਦੇ ਬਾਅਦ 'ਚ ਇੱਕ ਪੰਜਾਬ ਮਾਡਲ ਬਣੂਗਾ ਜਿੱਥੇ ਬਿਲਕੁਲ ਕਰਪਸ਼ਨ ਖਤਮ ਕਰ ਦੇਣੀ ਆ, ਬਿਲਕੁਲ ਇੱਥੋਂ ਤੁਸੀਂ ਦੇਖਿਓ ਹੈਲਥ, ਐਜੂਕੇਸ਼ਨ ਨੰਬਰ ਇੱਕ ਤੇ ਲੈ ਜਾਣੀ ਆ, ਕਿਸਾਨਾਂ ਦੇ ਜਿਹੜੇ ਸੁਸਾਈਡ ਹੋ ਰਹੇ ਆ।
ਇਹ ਵੀ ਇੱਕ ਇਹ ਡਿਸੀਜਨ ਆ ਰਿਹਾ ਹੈਗਾ ਕਿ ਹੋ ਸਕਦਾ ਜਿਹੜੇ ਦਿੱਲੀ ਤੋਂ ਆਬਜ਼ਰਵਰ ਆਏ ਹੋਏ ਨੇ, ਕਿਉਂਕਿ ਲੜਾਈ ਦਿੱਲੀ ਬਨਾਮ ਪੰਜਾਬ, ਪੰਜਾਬੀ ਬਨਾਮ ਨਾਨ ਪੰਜਾਬੀ ਬਣ ਰਹੀ ਹੈ, ਤਾਂ ਦਿੱਲੀ ਦੇ ਅਬਜ਼ਰਵਰਾਂ ਨੂੰ ਵਾਪਸ ਭੇਜਿਆ ਜਾਂਦਾ। ਛੋਟੇਪੁਰ ਨੇ ਵੀ ਅੱਜ ਨਾਅਰੇ ਦਿੱਤਾ ਕਿ ਦਿੱਲੀ ਵਾਲੇ ਭਜਾਓ, ਪੰਜਾਬ ਬਚਾਓ।
ਦੇਖੋ ਜੀ, ਇਸ ਤਰ੍ਹਾਂ ਹੈ, ਬੁਖਲਾਹਟ ਹੈਗੀ ਇਸ ਵੇਲੇ ਆਪੋਜੀਸ਼ਨ ਦੇ ਵਿੱਚ ਤੇ ਉਹਨਾਂ ਨੇ ਕੋਈ ਤਾਂ ਗੱਲ ਕਰਨੀ ਆ। ਬਹੁਤ ਸਾਰੇ ਝੂਠੇ ਇਲਜ਼ਾਮ ਲੱਗ ਰਹੇ ਆ ਕਿਸੇ ਦੇ ਖਿਲਾਫ, ਭਾਵੇਂ ਉਹ ਮੈਂ ਹੋਵਾਂ, ਭਾਵੇਂ ਉਹ ਸਾਡਾ ਕੋਈ ਵੀ ਲੀਡਰ ਹੋਵੇ ਪਾਰਟੀ ਦਾ। ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੈ ਕਿ ਕਿਸੇ ਖਿਲਾਫ ਕੋਈ ਵੀ ਐਵੀਡੈਂਸ ਆ ਜਾਏ, ਉਸ ਵੇਲੇ ਛੁੱਟੀ ਕੀਤੀ ਜਾਂਦੀ ਆ, ਪੰਜਾਂ ਮਿੰਟਾਂ 'ਚ ਛੁੱਟੀ ਕੀਤੀ ਜਾਂਦੀ ਹੈ। ਸੋ ਵਿਦਆਊਟ ਐਨੀ ਐਵੀਡੈਂਸ ਐਲੀਗੇਸ਼ਨਸ ਲੱਗ ਰਹੇ ਨੇ, ਬਹੁਤ ਗੱਲਾਂ ਫੈਲਾਈਆਂ ਵੀ ਜਾ ਰਹੀਆਂ, ਬਹੁਤ ਝੂਠੀਆਂ ਗੱਲਾਂ ਵੀ ਫੈਲਾਈਆਂ ਜਾ ਰਹੀਆਂ। ਸਾਰੇ ਆਮ ਆਦਮੀ ਪਾਰਟੀ 'ਚ ਕੰਮ ਕਰ ਰਹੇ। ਜਦੋਂ ਦਿੱਲੀ ਦੀ ਇਲੈਕਸ਼ਨ ਹੋਈ, ਅਸੀਂ ਵੀ ਜਾ ਕੇ ਉੱਥੇ ਦਿੱਲੀ 'ਚ ਕੰਮ ਕੀਤਾ। ਇੱਕ ਮੈਂ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਨੋਟ ਕਰ ਲਓ, ਅੰਡਰਲਾਈਨ ਕਰ ਲਓ, ਦਿੱਲੀ ਤੋਂ ਜਿਹੜੇ ਵੀ ਇੱਥੇ ਸਾਡੇ ਪਾਰਟੀ ਦੇ ਕੰਮ ਕਰ ਰਹੇ ਹੈਗੇ ਇੱਥੇ ਵੋਲੰਟੀਅਰਸ, ਅਹੁਦੇਦਾਰ, ਕਿਸੇ ਨੇ ਵੀ ਉਹਦੇ ਚੋਂ ਇੱਕ ਗ੍ਰਾਮ ਪੰਚਾਇਤ ਦੀ ਇਲੈਕਸ਼ਨ ਵੀ ਨਹੀਂ ਲੜਨੀ। ਪੰਜਾਬ 'ਚ ਬੱਤੀ ਟਿਕਟਾਂ ਦਾ ਐਲਾਨ ਹੋਇਆ, ਬੱਤੀ ਦੇ ਬੱਤੇ ਬੱਤੀ ਦੇ ਬੱਤੇ ਸਾਰੇ ਕੈਂਡੀਡੇਟਸ ਸਾਰੇ ਹੀ ਪੰਜਾਬੀ ਨੇ। ਤੇ ਤੁਸੀਂ ਜੇ ਉਹਨਾਂ ਦੀ ਬੈਕਗ੍ਰਾਉਂਡ ਦੇਖੋ, ਪਿਛਲੀ ਜਿਹੜੀ ਲਿਸਟ ਅਨਾਉਂਸ ਹੋਈ ਸੀ, ਉਹਦੇ ਚਾਰ ਟੀਚਰਸ ਨੂੰ ਟਿਕਟ ਮਿਲੀ ਸੀਗੀ। ਤੁਸੀਂ ਦੇਖੋ ਵਕੀਲਾਂ ਨੂੰ
ਪਰ ਕਿਹਾ ਜਾਂਦਾ ਕਿ ਦਿੱਲੀ ਵਾਲਿਆਂ ਦੀ ਚੱਲਦੀ ਹੈ, ਪੰਜਾਬ ਵਾਲਿਆਂ ਦੀ ਚੱਲਦੀ ਹੋਈ ਨਹੀਂ। ਡਿਸੀਜਨ ਮੇਕਿੰਗ ਉਹ ਨੇ, ਡਿਸੀਜਨ ਉਹ ਲੈਂਦੇ ਨੇ।
ਨਹੀਂ। ਦੇਖੋ, ਇਹ ਸਾਰਾ ਕੁਝ ਕੀ ਕਹਿੰਦੇ ਇੱਕ ਰੋਂਗ ਪ੍ਰੋਪੇਗੈਂਡਾ ਹੋ ਰਿਹਾ, ਕਿਉਂਕਿ ਗੱਲ ਇਹ ਹੈ ਕਿ ਬੌਖਲਾਹਟ ਨੇ ਇਸ ਵੇਲੇ ਆਪੋਜੀਸ਼ਨ ਪਾਰਟੀਆਂ। ਪਾਰਟੀ ਦੇਖੋ, ਪੰਜਾਬ ਵਾਲੀ ਤਾਂ ਟਿਕਟਾਂ ਸਾਰੀਆਂ ਉਹਨਾਂ ਨੂੰ ਮਿਲੀਆਂ। ਤੁਸੀਂ ਕੈਂਡੀਡੇਟਸ ਦੀ ਪ੍ਰੋਫਾਈਲ ਦੇਖੋ, ਕਿਉਂਕਿ ਦਿੱਲੀ ਵਾਲੇ ਆਬਜ਼ਰਵਰਸ ਨੇ ਇਹ ਹੈਗਾ ਕਿ ਕਿਸ ਕਿਤੇ ਕਿਸੇ ਕਰਪਟ ਬੰਦੇ ਨੂੰ, ਕਿਸੇ ਕਿਤੇ ਕਿਸੇ ਕਰੈਕਟਰਲੈਸ ਬੰਦੇ ਨੂੰ, ਕਿਤੇ ਕਿਸੇ ਕ੍ਰਿਮੀਨਲ ਬੰਦੇ ਨੂੰ, ਮਤਲਬ ਬਹੁਤ ਕੋਸ਼ਿਸ਼ ਹੁੰਦੀ ਹੈ, ਉਹਦੇ ਬਾਵਜੂਦ ਵੀ ਕਈ ਵਾਰੀ ਕਿਉਂਕਿ ਮੱਥੇ ਤੇ ਤਾਂ ਲਿਖਿਆ ਨਹੀਂ ਹੁੰਦਾ। ਸੋ ਇੱਕ ਬਹੁਤ ਮਲਟੀ ਲੇਅਰਡ ਪ੍ਰੋਸੈਸ ਹੈਗਾ ਕੈਂਡੀਡੇਟ ਸਿਲੈਕਸ਼ਨ ਦਾ। ਉਹਦੇ 'ਚ ਕੈਂਪੇਨ ਕਮੇਟੀ ਦਾ ਮੈਂ ਵੀ ਹਿੱਸਾ ਹੈਗਾ ਤੇ being president of legal cell ਸਾਰਾ ਦੇਖੀਦਾ, ਡਾਕੂਮੈਂਟਸ ਦੇਖੀਦੇ ਆ, ਕੱਲੀ ਕੱਲੀ ਚੀਜ਼ ਨੂੰ ਐਗਜ਼ਾਮਿਨ ਕਰੀਦਾ ਕਿ ਕੋਈ ਵੀ ਇਹੋ ਜਿਹਾ ਸਬੂਤ ਮਿਲ ਜਾਵੇ ਕਿ ਜੇ ਕਿਸੇ ਦੇ ਖਿਲਾਫ ਕੋਈ ਪ੍ਰੂਫ ਹੋਵੇ, ਆਡੀਓ, ਵੀਡੀਓ, ਡਾਕੂਮੈਂਟਰੀ ਐਵੀਡੈਂਸ ਹੋਵੇ, ਤੇ ਇਮੀਡੀਏਟਲੀ ਉਹਨੂੰ ਅਸੀਂ ਟਿਕਟ ਨਹੀਂ ਦਿੰਦੇ। ਤੇ ਜੇ ਕਿਸੇ ਨੂੰ ਟਿਕਟ ਮਿਲ ਜੇ, ਇਹ ਬਹੁਤ ਇੰਪੋਰਟੈਂਟ ਗੱਲ ਆ, ਜੇ ਕਿਸੇ ਨੂੰ ਟਿਕਟ ਮਿਲ ਜੇ ਤੇ ਉਹਦੇ ਖਿਲਾਫ ਕਿਸੇ ਵੀ ਕਿਸਮ ਦਾ ਕੋਈ ਆਡੀਓ, ਵੀਡੀਓ, ਡਾਕੂਮੈਂਟਰੀ ਪ੍ਰੂਫ ਆ ਜੇ, ਇਮੀਡੀਏਟਲੀ ਪ੍ਰਾਈਮਾ ਫੇਸ਼ੀ ਪ੍ਰੂਫ ਆ ਜੇ, ਇਮੀਡੀਏਟਲੀ ਉਹ ਬਰਖਾਸਤ ਹੋਏਗਾ ਤੇ ਉਹਦੇ ਥਾਂ ਤੇ ਕੋਈ ਹੋਰ ਕੈਂਡੀਡੇਟ ਹੋਏਗਾ। ਜੇ ਕੱਲ੍ਹ ਨੂੰ ਕੋਈ ਐਮਐਲਏ ਉਹਦੇ ਖਿਲਾਫ ਕੋਈ ਪ੍ਰੂਫ ਆ ਜੇ, ਕਿਸੇ ਮੰਤਰੀ ਦੇ ਖਿਲਾਫ ਪ੍ਰੂਫ ਆ ਜੇ, ਮੁੱਖ ਮੰਤਰੀ ਦੇ ਖਿਲਾਫ ਪ੍ਰੂਫ ਆ ਜੇ, ਇਮੀਡੀਏਟਲੀ ਉਹਦੇ ਉੱਪਰ ਐਕਸ਼ਨ ਹੋਏਗਾ। ਪਰ ਬਿਨਾਂ ਪ੍ਰੂਫ ਤੇ ਬਹੁਤ ਸਾਰੇ ਇਸ ਵੇਲੇ ਐਲੀਗੇਸ਼ਨ ਲੱਗ ਰਹੇ ਆ, ਸ਼ਡਯੰਤਰ ਹੋ ਰਹੇ ਆ, ਉਹ ਮੈਂ ਬੇਨਤੀ ਕਰਦਾ ਹਾਂ ਕਿ ਉਹ ਵਿਰੋਧੀਆਂ ਦੀਆਂ ਬਹੁਤ ਵੱਡੀਆਂ ਵੱਡੇ ਰਾਜਨੀਤਿਕ ਸ਼ਡਯੰਤਰ ਆ, ਉਹ ਸਾਰਿਆਂ ਨੂੰ ਸਮਝਣਾ ਚਾਹੀਦਾ ਹੈ, ਕਿਉਂਕਿ ਜਿੱਦਣ ਸਬੂਤ ਆ ਜਾਏ ਉਦਣ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੈ ਕਿ ਆਈਡੀਓਲੋਜੀ ਹੈਗੀ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ। ਸੋ ਇਹ ਸਨ Himmat Singh Shergill, ਜਿਨ੍ਹਾਂ ਨੇ welcome ਕੀਤਾ ਘੁੱਗੀ ਦਾ। ਪਿਛਲੇ ਦਿਨਾਂ 'ਚ ਨਾਮ Himmat Singh Shergill ਦਾ ਵੀ ਚੱਲ ਰਿਹਾ ਸੀ। ਸ਼ੇਰਗਿੱਲ ਮੋਹਾਲੀ ਹਲਕੇ ਦੇ ਅੰਦਰ ਮਿਹਨਤ ਕਰ ਰਹੇ ਨੇ, ਮੋਹਾਲੀ ਹਲਕੇ ਦੇ ਅੰਦਰ ਕਿਸ ਤਰ੍ਹਾਂ ਉਹ ਜਿੱਤਣ ਇਹਦੇ ਲਈ ਲਗਾਤਾਰ ਉਹ ਮੀਟਿੰਗਾਂ ਕਰ ਰਹੇ ਨੇ। ਇਸ ਮੀਟਿੰਗ ਦੇ ਅੰਦਰ ਨੇ ਉਹ, ਉਹਨਾਂ ਦਾ ਕਹਿਣਾ ਕਿ ਗੁਰਪ੍ਰੀਤ ਘੁੱਗੀ ਬਾਰੇ ਪਾਰਟੀ ਨੇ ਡਿਸੀਜਨ ਲਿਆ ਤੇ ਉਹ ਇਹਦਾ welcome ਕਰਦੇ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Mohali.